ਬਰਾਬਰ ਦੇ ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਪਰੰਤ ਮੈਂ ਬੇਨਤੀ ਕਰਨ ਤੋਂ ਪਹਿਲਾਂ ਮੁਆਫੀ ਮੰਗ ਲਵਾਂ, ਮੈਂ ਲੇਟ ਆਇਆ, ਲੇਟ ਹੋ ਗਿਆ ਕਿਸੇ ਕਾਰਨ, ਮਾਫੀ ਚਾਹੁੰਦਾ। ਇਹ ਜਿਹੜਾ ਉਪਰਾਲਾ ਬਹੁਤ ਵੱਡਾ ਹੈ, ਜਿਵੇਂ ਉਸਤਾਦ ਜੀ ਨੇ ਦੱਸਿਆ, ਖਲੀਲਾ ਸਾਹਿਬ ਨੇ, ਜਿੰਨਾ ਕੁ ਪੜ੍ਹਿਆ ਜਾਂ ਸੁਣਿਆ, ਜਿਹੜੇ ਆਪਣੇ ਪੂਰਵਜਾਂ ਨੂੰ ਜਾਂ ਆਪਣੇ ਵੱਡਿਆਂ ਨੂੰ ਪੂਜਦੇ ਆ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਦੇ ਆ, ਉਹ ਉਹ ਹੀ ਅੱਗੇ ਜਿਉਂਦੇ ਰਹਿੰਦੇ ਆ। ਇਹ ਬੜਾ ਵੱਡਾ ਉਪਰਾਲਾ ਹੋਊਗਾ ਜੇ ਅਸੀਂ ਰਲ ਮਿਲ ਕੇ ਸਾਰੇ ਕਰ ਲਈਏ। ਤੇ ਸਲਾਹ ਇਹ ਕੀਤੀ ਸੀ ਕਿ ਨਗਰ ਦਾ ਸਹਿਯੋਗ, ਨਗਰ ਦੀ ਸਲਾਹ, ਨਗਰ ਦਾ ਆਸ਼ੀਰਵਾਦ ਸਭ ਤੋਂ ਪਹਿਲਾਂ ਲਿਆ ਜਾਵੇ। ਤੇ ਨਗਰ ਨੂੰ ਸਾਡੇ ਵੱਲੋਂ ਸਾਰਿਆਂ ਵੱਲੋਂ ਹੀ ਵਾਰੀ-ਵਾਰੀ ਬੇਨਤੀ ਇਹ ਕੀਤੀ ਜਾਂਦੀ ਹੈ ਕਿ ਤੁਸੀਂ ਅੱਗੇ ਲੱਗੋ, ਸਾਡੀ ਜਿਹੜੀ ਵੀ ਡਿਊਟੀ ਲਾਓਗੇ, ਜਿੱਥੇ ਵੀ ਤੁਸੀਂ ਖੜਾਓਗੇ, ਖਾਸ ਕਰਕੇ ਮੈਂ ਤਾਂ ਆਪਣੇ ਵੱਲੋਂ, ਆਪਣੇ ਸ਼ਹਿਰ ਵੱਲੋਂ, ਆਪਣੇ ਇਲਾਕੇ ਸਾਰਾ, ਭਾਵੇਂ ਸਮਰਾਲਾ, ਗੋਬਿੰਦਗੜ੍ਹ ਹੈ, ਅਮਲੋਹ ਹੈ, ਦੁਰਾਹਾ ਹੈ, ਖੰਨਾ ਹੈ, ਜਿੰਨੇ ਵੀ ਕਲਾਕਾਰ ਨੇ ਸਾਰਿਆਂ ਵੱਲੋਂ ਜੋ ਵੀ ਤੁਸੀਂ ਡਿਊਟੀ ਲਾਓਗੇ ਮੈਂ ਹਾਜ਼ਰ ਹਾਂ। ਜਿੱਥੇ ਸੇਵਾਦਾਰ ਬਣਾ ਕੇ ਖੜਾਓਗੇ ਉੱਥੇ ਹਾਜ਼ਰ ਹਾਂ। ਇਹ ਉਪਰਾਲਾ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਜੇ ਦੇਵ ਸਾਹਿਬ ਦੇ ਅੱਜ ਅਸੀਂ ਇਹਨਾਂ ਦੇ ਯਾਦਾਂ ਨੂੰ ਯਾਦ ਕਰਕੇ ਪੂਜ ਲਾਂਗੇ ਤਾਂ ਹੀ ਸਾਨੂੰ ਕੋਈ ਕੱਲ੍ਹ ਨੂੰ ਪੁੱਛੂਗਾ, ਨਹੀਂ ਤਾਂ ਸਾਨੂੰ ਵੀ ਕਿਸੇ ਨੇ ਨਹੀਂ ਪੁੱਛਣਾ। ਬਸ ਇੰਨੀਆਂ ਬੇਨਤੀਆਂ ਨੇ, ਜਿੱਥੇ ਸਾਰੇ ਇਹ ਤੁਹਾਡਾ ਵੱਡਿਆਂ ਦਾ ਹੁਕਮ ਹੋਊਗਾ ਉੱਥੇ ਮੈਂ ਹਾਜ਼ਰ ਹੋਊਂਗਾ। ਮਿਹਰਬਾਨੀ, ਧੰਨਵਾਦ।
ਬਹੁਤ।